ਪੈਲ ਖੰਨੇ ਸ਼ਹਿਰਾਂ ਦੇ ਵਿੱਚੋਂ ਵਿੱਚ ਏ, ਵਸੇ ਨੂੰ ਹੋਵੇ ਜਿਹਨੂੰ ਕਈ ਜੁੱਗ ਮਿੱਤਰੋ, ਬਾਬੇ ਭੂਮ ਦਾ ਭੁਮੱਦੀ, ਬਾਬੇ ਭੂਮ ਦਾ ਭੁਮੱਦੀ ਪਿੰਡ ਵਸਦਾ ਏ ਘੁੱਗ ਮਿੱਤਰੋ। ਦੇਵ ਰਾਜ ਦੀ ਸਮਾਧ ਤੇ ਸ਼ਿਵ ਦਵਾਲਾ ਕੋਲੋਂ ਕੋਲ ਨੇ, ਤਿੰਨੇ ਗੁਰਦੁਆਰਿਆਂ 'ਚ ਗੂੰਜਦੇ ਗੁਰਬਾਣੀ ਦੇ ਬੋਲ ਨੇ। ਛੇਵੇਂ ਪਾਤਸ਼ਾਹੀ ਨਾ ਆਉਣ ਦੇਵੇ ਕੋਈ ਦੁੱਖ ਮਿੱਤਰੋ, ਬਾਬੇ ਭੂਮ ਦਾ ਭੁਮੱਦੀ, ਬਾਬੇ ਭੂਮ ਦਾ ਭੁਮੱਦੀ ਵਸਦਾ ਏ ਘੁੱਗ ਮਿੱਤਰੋ। ਗਰਾਊਂਡਾਂ ਵਿਚਕਾਰ ਏ ਮੁਸਲਮਾਨਾਂ ਦੀ ਮਸੀਤ, ਮਾਤਾ ਰਾਣੀ ਦੇ ਮੰਦਰ ਵੱਜਣ ਭਟਿਆਵਾਂ ਦੇ ਗੀਤ। ਬੈਠੇ ਸੱਥਾਂ ਵਿੱਚ ਬਾਬੇ ਕਰਦੇ ਨੇ ਸਾਂਝੇ ਦੁੱਖ ਸੁੱਖ ਮਿੱਤਰੋ, ਬਾਬੇ ਭੂਮ ਦਾ ਭੁਮੱਦੀ, ਬਾਬੇ ਭੂਮ ਦਾ ਭੁਮੱਦੀ ਵਸਦਾ ਏ ਘੁੱਗ ਮਿੱਤਰੋ। ਸੂਏ ਸੂਏ ਜਾ ਕੇ ਆਵੇ ਲਾਲਾਂ ਵਾਲੇ ਪੀਰ ਦੀ ਮਜ਼ਾਰ ਜੀ, ਸੂਏ ਸੂਏ ਜਾ ਕੇ ਆਵੇ ਲਾਲਾਂ ਵਾਲੇ ਪੀਰ ਦੀ ਮਜ਼ਾਰ ਜੀ। ਹਨੂਮਾਨ ਦਾ ਮੰਦਰ ਹੈ ਬਿਲਕੁਲ ਪਿੰਡ ਵਿਚਕਾਰ ਜੀ। ਕਰਾਵੇ ਲਵਲੀ ਬੈਲ ਜਿੱਥੇ ਹਰ ਸਾਲ ਜੱਗ ਮਿੱਤਰੋ, ਬਾਬੇ ਭੂਮ ਦਾ ਭੁਮੱਦੀ, ਬਾਬੇ ਭੂਮ ਦਾ ਭੁਮੱਦੀ ਵਸਦਾ ਏ।